ਇੱਥੇ ਲਵਾਇਆ ਹੈ ਨਹੀਂ ਕੋਈ। ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ, ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ 'ਚ। ਉਹ ਕਹਿੰਦੇ बस जाते नहीं आप, क्यों गांव गांव घूमते रहते हो, लोग ऐसे हैं, आखिरी महीने में जाएंगे, वोट लेके आएंगे। ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਂਦੀਆਂ ਹੋਣੀਆਂ, ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ, ਸਾਨੂੰ ਤਾਂ ਚੈਨ ਹੀ ਨਹੀਂ ਆਉਂਦਾ ਜਿੰਨ ਚਿਰ ਲੋਕਾਂ 'ਚ ਨਾ ਜਾਈਏ। ਹੁਣ ਐਤਕੀ ਨਾ ਗੁਰਦਾਸਪੁਰ ਵਾਲਿਓ, ਐਤਕੀ ਲਾਂਭੇ ਲਾ ਦੋ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ ਦਸ ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ ਮੈਂ ਜ਼ਿੰਮੇਵਾਰ ਹਾਂ। ਧੰਨਵਾਦ ਗੁਰਦਾਸਪੁਰ ਦਾ, ਮਾਝੇ ਦਾ। ਬਹੁਤ ਭਾਰੀ ਗਿਣਤੀ ਦੇ ਵਿੱਚ ਜਿੱਥੋਂ ਤੱਕ ਮੇਰੀ ਨਿਗਾਹ ਜਾਂਦੀ ਹੈ, ਮੈਨੂੰ ਲੋਕ ਹੀ ਲੋਕ ਨਜ਼ਰ ਆ ਰਹੇ ਨੇ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਾਡੀ ਪਾਰਟੀ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਲੰਟੀਅਰ, ਸਾਡੇ ਕੈਬਨਿਟ ਦੇ ਸਾਥੀ ਐਮਐਲਏ ਸਾਹਿਬ ਔਰ ਤੁਹਾਡੇ ਹਰਮਨ ਪਿਆਰੇ ਉਮੀਦਵਾਰ ਗੁਰਦਾਸਪੁਰ ਤੋਂ ਸ਼ੈਰੀ ਕਲਸੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਗੁਰਦਾਸਪੁਰ ਦੀ, ਸਾਡੀ ਸ਼ਮਸ਼ੇਰ ਜੀ ਬੈਠੇ ਆ, ਜਗਰੂਪ ਸੇਖਵਾਂ ਜੀ ਬੈਠੇ ਆ, ਸਾਰੇ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ। ਮੈਂ ਦਿੱਲੀ ਤੋਂ ਸਿੱਧਾ ਹੀ ਆ ਰਿਹਾ। ਕੱਲ ਰਾਤ ਇੱਕ ਟੀਵੀ ਦੇ ਉੱਤੇ ਲਾਈਵ ਡਿਬੇਟ ਸੀਗੀ, ਤੁਸੀਂ ਦੇਖਿਆ ਹੋਣਾ ਸ਼ਾਇਦ ਇੰਡੀਆ ਟੀਵੀ ਤੇ। ਇਸ ਤੋਂ ਬਾਅਦ ਮੈਂ ਅੰਮ੍ਰਿਤਸਰ ਦੇ ਵਿੱਚ ਜਾਊਂਗਾ, ਰੋਡ ਸ਼ੋਅ ਹੈ ਸ਼ਾਮ ਨੂੰ। ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ, ਨਮਸਕਾਰ ਹੈ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਦੋਸਤੋ, ਇਹ ਜਿਹੜੀ ਇਲੈਕਸ਼ਨ ਹੈ ਇਸ ਵਾਰ ਦੀ, ਇਹ ਜਿੱਤ ਹਾਰ ਦੀ ਇਲੈਕਸ਼ਨ ਨਹੀਂ ਹੈਗੀ, ਇਹ ਵੋਟਾਂ ਜਿੱਤ ਹਾਰ ਦੀਆਂ ਨਹੀਂ ਹੈਗੀਆਂ, ਇਹ ਵੋਟਾਂ ਅਣਖ ਤੇ ਆਬਰੂ ਬਚਾਉਣ ਦੀਆਂ ਨੇ। ਇਹ ਵੋਟਾਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਦੀਆਂ ਨੇ, ਇਹ ਵੋਟਾਂ ਲੋਕਤੰਤਰ ਨੂੰ ਬਚਾਉਣ ਦੀਆਂ ਨੇ। ਜੇ ਇਹ ਵੋਟਾਂ ਬਾਰੇ ਆਪਾਂ ਖੁੰਝ ਕੇ ਕਿਸੇ ਧਰਮ ਜਾਤੀ ਦੇ ਪਿੱਛੇ ਜਾਂ ਕਿਸੇ ਉਹਨਾਂ ਦੇ ਕੂੜ ਪ੍ਰਚਾਰ ਦੇ ਪਿੱਛੇ, ਨਫ਼ਰਤ ਦੇ ਪਿੱਛੇ ਲੱਗ ਕੇ ਕਿਤੇ ਇੱਧਰ ਉੱਧਰ ਵੋਟਾਂ ਪਾਤੀਆਂ, ਤਾਂ ਇੱਕ ਗੱਲ ਮੇਰੀ ਨੋਟ ਕਰ ਲਿਓ, ਇਸ ਤੋਂ ਬਾਅਦ ਦੇਸ਼ ਦੇ ਵਿੱਚ ਵੋਟਾਂ ਨਹੀਂ ਪੈਣੀਆਂ। ਉਹਨਾਂ ਨੇ ਡਿਕਟੇਟਰਸ਼ਿਪ, ਤਾਨਾਸ਼ਾਹੀ ਕਾਇਮ ਕਰ ਦੇਣੀ ਹੈ। ਬਸ ਸਿੱਧੇ ਹੀ ਕਿਹਾ ਕਰਨਗੇ ਅਗਲੇ ਪੰਜ ਸਾਲ ਵਾਸਤੇ ਫਿਰ ਮੈਂ ਉਹੀ ਚੁਣੇ ਜਾਇਆ ਕਰਨਗੇ, ਬਸ ਕੋਈ ਵੋਟਾਂ ਨਹੀਂ।
ਅੱਜ ਸ਼ਾਮ ਨੂੰ ਘਰੇ ਜਾ ਕੇ ਵੋਟਰ ਕਾਰਡ ਦੇਖਿਓ, ਆਪਣਾ ਵੋਟਰ ਕਾਰਡ, ਉਹ ਤੇ ਫੋਟੋ ਤਾਂ ਤੁਹਾਡੀ ਲੱਗੀ ਹੋਈ ਹੈ, ਪਰ ਉਸ ਵੋਟਰ ਕਾਰਡ ਦੇ ਵਿੱਚ ਥੋੜਾ ਜਿਹਾ ਗੌਰ ਨਾਲ ਦੇਖੋਗੇ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦੇ ਖੂਨ ਦੀ ਸੁਗੰਧੀ ਆਊਗੀ ਤੁਹਾਨੂੰ। ਤੁਸੀਂ ਸੋਚਦੇ ਹੋਵੋਗੇ ਭਗਵੰਤ ਮਾਨ ਕੀ ਕਹੀ ਜਾਂਦਾ। ਵੋਟਰ ਕਾਰਡ ਦਾ ਲਾਲਾ ਲਾਜਪਤ ਰਾਏ ਦੇ, ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਭਗਤ ਸਿੰਘ ਦੇ ਖੂਨ ਨਾਲ ਕੀ ਸੰਬੰਧ ਹੋਇਆ? ਮੈਂ ਦੱਸਦਾ। ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ, ਵਿਆਹ ਸ਼ਾਦੀਆਂ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੀਆਂ ਸੀ, ਪਰ ਉਹ ਵੋਟਾਂ ਨਹੀਂ ਪੈਣ ਦਿੰਦੇ ਸੀ, ਉਹ ਆਪ ਹੀ ਬਣ ਜਾਂਦੇ ਸੀ ਆਪਦੇ ਰਾਜੇ ਆਪਣੇ। ਭਗਤ ਸਿੰਘ ਹੋਰਾਂ ਦੀ ਲੜਾਈ ਇਹ ਸੀ ਉਹਨਾਂ ਨਾਲ ਕਿ ਤੁਸੀਂ ਜਾਓ ਆਪਣੇ ਮੁਲਕ 'ਚ, ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ। ਆਹੀ ਲੜਾਈ ਸੀ। ਇਸੇ ਲੜਾਈ ਕਰਕੇ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮਣੇ ਪੈ ਗਏ, ਖੂਨ ਦੀਆਂ ਬਲੀਆਂ ਦੇਣੀਆਂ ਪੈ ਗਈਆਂ। ਫਿਰ ਉਹ ਤੋਂ ਬਾਅਦ ਇਨਕਲਾਬ ਉੱਠੇ, ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋ ਗਿਆ, ਅੰਗਰੇਜ਼ ਚਲੇ ਗਏ, ਆਪਾਂ ਨੂੰ ਵੋਟਰ ਕਾਰਡ ਮਿਲ ਗਿਆ। ਹੁਣ ਇਹ ਵੋਟਰ ਕਾਰਡ ਜੇ ਤੁਸੀਂ ਇੱਕ ਪੇਟੀ ਸ਼ਰਾਬ ਦੀ ਲੈ ਕੇ, ਦੋ ਕਿਲੋ ਭੁੱਕੀ ਲੈ ਕੇ ਜਾਂ ਦੋ ਹਜ਼ਾਰ ਰੁਪਈਆ ਲੈ ਕੇ ਕਿਸੇ ਨੂੰ ਦੇ ਦਿੰਦੇ ਹੋ, ਸਮਝ ਲਓ ਫਿਰ ਤੁਸੀਂ ਵੋਟ ਦਾ ਸੌਦਾ ਨਹੀਂ ਕਰਦੇ, ਤੁਸੀਂ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰੀ ਜਾਂਦੇ ਹੋ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਤਾਂ ਪਾਓ। ਮਾਮਿਆਂ ਫੁੱਫੜਾਂ ਦੇ ਕਹਿਣ ਤੇ ਵੋਟ ਪਾ ਦਿੰਦੇ ਆ ਯਾਰ। ਚਲ ਮਾਮੇ ਨੇ ਕਿਹਾ ਚੱਲ ਦੋ ਤੇਰੀਆਂ ਮਾਮਾ, ਦੱਸ, ਚੱਲ ਚਾਰ ਜਾਣਿਆਂ ਦੋ ਮਾਮਾ ਤੇਰੀਆਂ, ਤੂੰ ਪਹਿਲਾਂ ਆ ਗਿਆ। ਐ ਨਾ ਕਰੋ ਨਾ, ਆਪਦੀ ਮਰਜ਼ੀ ਨਾਲ ਪਾਓ। ਇਹ ਤੋਂ ਪਹਿਲਾਂ ਤੁਸੀਂ ਕੀ ਕੀਤਾ? ਕਹਿੰਦੇ ਢਾਈ ਕਿਲੋ ਦਾ ਹੱਥ ਹੈ, ਚਲੋ ਪਾ ਦਿੰਨੇ ਆ। ਢਾਈ ਕਿਲੋ ਦੇ ਹੱਥ ਨੂੰ ਪਾਤੀਆਂ, ਉਹ ਮਾਂ ਦਾ ਪੁੱਤ ਵੜਿਆ ਹੀ ਨਹੀਂ, ਉਹਨੇ ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ। ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟਦਾ, ਇੱਥੇ ਲਵਾਇਆ ਹੈ ਨਹੀਂ ਕੋਈ। ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ, ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ 'ਚ। ਉਹ ਕਹਿੰਦੇ बस जाते नहीं आप, क्यों गांव गांव घूमते रहते हो, लोग ऐसे हैं, आखिरी महीने में जाएंगे वोट लेके आएंगे। ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਂਦੀਆਂ ਹੋਣੀਆਂ, ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ, ਸਾਨੂੰ ਤਾਂ ਚੈਨ ਹੀ ਨਹੀਂ ਆਉਂਦਾ ਜਿੰਨ ਚਿਰ ਲੋਕਾਂ 'ਚ ਨਾ ਜਾਈਏ। ਹੁਣ ਐਤਕੀ ਨਾ ਗੁਰਦਾਸਪੁਰ ਵਾਲਿਓ, ਐਤਕੀ ਲਾਂਭੇ ਲਾ ਦੋ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਨਹੀਂ ਤਾਂ ਗੁਰਦਾਸਪੁਰ ਵਾਲਿਆਂ ਨੂੰ ਐ ਸਮਝਦੇ ਨੇ ਇਸ ਤੋਂ ਜਿਹੜਾ ਮਰਜ਼ੀ ਭੇਜ ਦੋ, ਪਾਈ ਦਿੰਦੇ ਆ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ ਦਸ ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ ਮੈਂ ਜ਼ਿੰਮੇਵਾਰ ਹਾਂ। ਸ਼ੈਰੀ ਕਲਸੀ ਦਾ ਤਜਰਬਾ ਹੋ ਗਿਆ, ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ, ਇਹ ਕੰਮ ਆਊਗਾ ਬਹੁਤ। ਗਾਹਾਂ ਮੈਨੂੰ ਤਜਰਬਾ ਹੈ ਪਾਰਲੀਮੈਂਟ 'ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ, ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਮੈਂ ਪਾਰਲੀਮੈਂਟ ਜਦੋਂ ਸੀ ਹੁੰਦਾ ਤਾਂ ਮੈਂ ਇਕੱਲਾ ਹੀ ਸੀ, ਪਰ ਮੈਂ ਟਿਕਣ ਨਹੀਂ ਦਿੰਦਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਤਾਂ ਇਹ ਯਾਰ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ, ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ। ਇਸੇ ਤਰ੍ਹਾਂ ਹੁਣ ਵਿਧਾਨ ਸਭਾ 'ਚ ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ, ਉਹਨੂੰ ਉਹਨੂੰ ਵਿਚਾਰੇ ਨੂੰ ਇਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ। ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ। ਉਹ ਹੁਣ ਬਣ ਤਾਂ ਸਕਦਾ ਨਹੀਂ, ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ, ਹੋਰ ਕੀ ਕਰੇ ਵਿਚਾਰਾ ਉਹ। ਪਾਰਲੀਮੈਂਟ 'ਚ ਉੱਥੇ, ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ, ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ। ਮੈਂ ਜਿੰਦਾ ਲੈ ਗਿਆ ਐਤਕੀ ਫਿਰ, ਮੈਂ ਕਹਿੰਦਾ ਜਿੰਦਾ ਲਾਓ ਇਹਨਾਂ ਨੂੰ, ਨਾਲੇ ਸੁਣਨ ਨਾਲੇ ਬੋਲਣ, ਇਹ ਐਂ ਠੀਕ ਆਉਣਗੇ, ਹੋਰ ਕੋਈ ਚਾਰਾ ਨਹੀਂ ਹੈਗਾ। ਗੁਰਦਾਸਪੁਰ ਵਾਲੇ ਕੋਲ ਤੁਹਾਨੂੰ ਗੱਲ ਦੱਸਣ ਲੱਗਿਆ, ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ, ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਹੈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਟੋਲ ਪਲਾਜ਼ਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ, ਕੋਈ ਤਿੰਨ ਸਾਲ ਤਾਹਾਂ ਚੱਲ ਗਿਆ, ਕੋਈ ਦੋ ਸਾਲ ਕਹਾਂ ਚੱਲ ਗਿਆ, ਕਿਸੇ ਨੂੰ ਪੰਜ ਸਾਲ ਵਧਾਤਾ, ਕਿਸੇ ਦੇ ਇੰਨੇ ਦਿਨ ਦੋ ਸੌ ਪੱਚੀ ਦਿਨ ਵਧਾਤੇ ਐ। ਮੈਂ ਕਿਹਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ, ਇਹਨੂੰ ਬੰਦ ਕਰੋ ਇਹਨਾਂ ਨੂੰ। ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ। ਸਭ ਤੋਂ ਵੱਧ ਟੋਲ ਪਲਾਜ਼ੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ। ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਆ ਨਾ, ਹਰਗੋਬਿੰਦਪੁਰ ਵਿੱਚ ਦੀ ਇੱਧਰ ਆਉਣਾ ਜਦੋਂ ਆਪਾਂ ਗੁਰਦਾਸਪੁਰ, ਸਭ ਤੋਂ ਵੱਧ ਟੋਲ ਪਲਾਜ਼ੇ ਨੇ ਗੁਰਦਾਸਪੁਰ ਵੱਲ ਨੂੰ। ਕਿਹਨੇ ਬਣਾਏ ਨੇ?
ਯੈਸ, ਦੇਖੋ ਦੇਖੋ ਦੇਖੋ, ਪੀਡਬਲਯੂਡੀ ਮਿਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ। ਉਹ ਤੁਹਾਡੇ ਆਪਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ। ਸਾਰੇ ਦੇ ਸਾਰੇ ਬੰਦ ਕੀਤੇ ਨੇ, ਮੈਂ ਕੀਤੇ ਨੇ ਸਾਰੇ, ਉਹ ਦੇਖ ਕੇ ਆਇਓ। ਇਹਨਾਂ ਤੋਂ ਉਮੀਦ ਕਰੋਗੇ, ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ? ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ, ਇਹਨਾਂ ਤੋਂ ਉਮੀਦ ਕਰੋਗੇ? ਆਪਾਂ ਆਟੇ ਦੇ ਬਿਸਕੁਟਾਂ ਵਾਲਿਆਂ, ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ, ਉਹੀ ਬਹੁਤ ਵਧੀਆ ਲੱਗਦੇ ਹੁੰਦੇ ਆਪਾਂ ਤਾਂ। ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ? ਕਦੇ ਕਿਸੇ ਨੂੰ ਗਾਲਾਂ, ਕਦੇ ਕਿਸੇ ਨੂੰ ਗਾਲਾਂ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਫਲਾਨਾ ਫਲਾਨਾ ਫਲਾਨੀ ਪਾਰਟੀ 'ਚ ਕਿਉਂ ਚਲਾ ਗਿਆ? ਮੈਂ ਪਹਿਲਾਂ ਆਪਦੇ ਭਾਈ ਨਾਲ ਗੱਲ ਕਰ ਲਾ। ਉੱਪਰਲੇ ਫਲੋਰ ਤੇ ਝੰਡਾ ਬੀਜੇਪੀ ਦਾ, ਥੱਲੜੇ ਤੇ ਕਾਂਗਰਸ ਦਾ, ਵਿਚਾਲੇ ਪੌੜੀਆਂ ਨੇ ਬਸ। ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ, ਪਾਰਟੀ ਬਦਲ ਜੂ। ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ? ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ? ਕਿੰਨੀ ਵਾਰੀ ਜਿਤਾਤੇ, ਜਿਤਾ ਵੀ ਦਿੱਤੇ, ਜਾਂਦਾ ਇਹ ਹੋਵੇ ਨਾ ਕੋਈ ਲਾਂਭਾ ਹੋਵੇ, ਜਿਤਾ ਵੀ ਦਿੱਤੇ, ਰਾਜ ਸਭਾ ਤੱਕ ਪਹੁੰਚਾਤੇ, ਲੋਕ ਸਭਾ ਤੱਕ ਪਹੁੰਚਾਤੇ, ਵਿਧਾਨ ਸਭਾ ਤੱਕ ਪਹੁੰਚਾਤੇ। ਬਸ ਕਰੋ ਯਾਰ, ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ। ਹੁਣ ਸ਼ੈਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ, ਉਦੋਂ ਬਾਅਦ ਇੱਥੇ ਵਿਕਾਸ ਕਰਨਾ, ਉਹਦੇ ਵਾਸਤੇ ਮੈਂ ਹੈਗਾ। ਤਿੰਨ ਸਾਲ ਆਪਣੀ ਸਰਕਾਰ, ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਜਾਊਗਾ, ਸਰਕਾਰ ਤਾਂ ਉਦੋਂ ਬਾਅਦ ਤਿੰਨ ਸਾਲ ਆਪਣੇ ਕੋਲ ਹੈਗੀ ਹੈ। ਘੱਟੋ ਘੱਟ ਘੱਟੋ ਘੱਟ ਇਹ ਤਾਂ ਮੈਨੂੰ ਮੈਨੂੰ ਇਹ ਹੋ ਜਾਊਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਹੈ, ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ। ਤੁਸੀਂ ਇੱਕ ਵਾਰੀ ਮੈਨੂੰ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ, ਉਹ ਤੋਂ ਬਾਅਦ ਮੈਂ ਕੰਮ ਨਾ ਕਰਾਂ, ਤੁਸੀਂ ਮੈਂ ਤੁਹਾਡੀ ਲੱਤ ਨੂੰ ਲੰਘ ਜਾਊਂਗਾ, ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ ਜੀ। ਮੈਂ
ਤੁਹਾਡੀ ਸੋਚ ਤੇ।
ਸੋ ਤੁਹਾਡਾ ਇਹ ਜੋਸ਼ ਹੈ, ਤੁਹਾਡੀ ਭੜਾਸ ਹੈ ਇਹ, ਕਿਉਂਕਿ ਕੀ ਕਰੀਏ ਯਾਰ, ਸੱਤਰ ਸਾਲ ਹੋ ਗਏ, ਪਚੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਉੱਥੇ ਹੀ ਖੜੇ ਆ ਯਾਰ, ਹਜੇ ਤੱਕ ਉਹੀ ਫਾਈਲਾਂ, ਉਹੀ ਉੱਥੇ, ਹੁਣ ਬਦਲਣ ਲੱਗੇ ਆ। ਤੇ ਫਿਰ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ ਬਸ। ਮੈਂ ਇਹਨਾਂ ਨੂੰ ਬੁਲਾਇਆ ਅਫਸਰਾਂ ਨੂੰ, ਮੈਂ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ ਨੌਂ ਤੋਂ ਪੰਜ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ ਦੋ ਵਜੇ ਆਊ ਲਾਈਟ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ। ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ? ਖੇਤ 'ਚ ਬਿਜਲੀ ਦਿਨੇ ਨਹੀਂ ਦੇ ਸਕਦੇ? ਕਹਿੰਦੇ ਜੀ ਹੋ ਸਕਤਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ। ਮੈਂ ਇਹ ਕਿੱਡੀ ਕੁ ਗੱਲ ਹੈ ਯਾਰ, ਮੈਂ ਮੀਟਿੰਗ ਲੈ ਲੈਣਾ। ਰਾਤ ਦੇ ਸਾਢੇ ਬਾਰਾਂ ਵਜੇ ਬਿਜਲੀ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ, ਆਊ ਵੀ ਦੋ ਘੰਟੇ। ਮੈਂ ਕਿਹਾ ਦਿਨੇ ਬਿਜਲੀ ਦਿਓ, ਸੋਲਰ ਵਾਲੀ ਆਪਣੇ ਕੋਲ ਹੈਗੀ ਹੈ, ਉਹਦਾ ਲਾਇਆ ਹਿਸਾਬ ਕਿਤਾਬ ਕੱਢਿਆ ਮੈਂ। ਤੁਹਾਨੂੰ ਸੁਣ ਕੇ ਖੁਸ਼ੀ ਤੇ ਹੈਰਾਨੀ ਹੋਊਗੀ। ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜ੍ਹੇ ਜਿਹੇ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ, ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਰੀ ਅੱਗ ਲੱਗ ਗਈ, ਹੈ ਨਾ, ਪਟਿਆਲੇ ਕੋਲੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ। ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ, ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ। ਦਿਨੇ ਬਿਜਲੀ ਦਿੰਦੇ ਆ, ਤੁਹਾਡੇ ਚੋਂ ਬਹੁਤ ਸਾਰੇ ਹੋਣਗੇ, ਇਹ ਕਣਕ ਤੁਸੀਂ ਰਾਤ ਨੂੰ ਕਦੇ ਖੇਤ ਗਏ ਹੋ? ਦਿਨੇ ਬਿਜਲੀ ਆਈ ਨਾ, ਆਈ ਨਾ ਫਿਰ। ਔਰ ਹੋਰ ਦੇਖੋ, ਦਿਨੇ ਬਿਜਲੀ ਜਿਹੜੀ ਆਉਂਦੀ ਹੈ ਉਹ ਸਸਤੀ ਪੈਂਦੀ ਹੈ, ਕਿਉਂਕਿ ਸੋਲਰ ਵਾਲੀ ਬਿਜਲੀ ਹੈ। ਆਪਣੇ ਕੋਲੇ ਸੋਲਰ ਵਾਲੀ ਬਿਜਲੀ ਬਹੁਤ ਜ਼ਿਆਦਾ ਹੈ। ਰਾਤ ਨੂੰ ਜਿਹੜੀ ਬਿਜਲੀ ਹੈ ਉਹ ਆਪਾਂ ਵੇਚਦੇ ਹਾਂ। ਮੁੰਬਈ ਸ਼ਹਿਰ ਸੁਣਿਆ ਹੋਣਾ, ਬੰਬੇ ਸ਼ਹਿਰ, ਬੰਗਲੌਰ, ਪੂਨਾ, ਵੱਡੇ ਵੱਡੇ ਸ਼ਹਿਰ ਨੇ ਜਿਹੜੇ ਸਾਊਥ ਦੇ, ਰਾਤ ਨੂੰ ਉਹਨਾਂ ਨੂੰ ਆਪਾਂ ਬਿਜਲੀ ਵੇਚਦੇ ਹਾਂ। ਇਸ ਮਹੀਨੇ 'ਚ, ਇਸ ਮਹੀਨੇ 'ਚ ਸਿਰਫ ਆ ਪਿਛਲੇ ਮਹੀਨੇ 'ਚ ਨੱਬੇ ਕਰੋੜ ਦੀ ਬਿਜਲੀ ਵੇਚੀ ਆਪਾਂ ਰਾਤ ਨੂੰ, ਤੇ ਆਪਾਂ ਦਿਨੇ ਦਿਨੇ ਆਪਣੇ ਕਿਸਾਨਾਂ ਨੂੰ ਨੱਬੇ ਕਰੋੜ ਰੁਪਇਆ ਕਮਾ ਲਿਆ ਬਿਜਲੀ ਬੋਰਡ ਨੇ। ਬੰਬੇ ਦੀ ਬਿਜਲੀ ਆਪਣੇ ਕੋਲੋਂ ਜਾਂਦੀ ਹੈ ਰਾਤ ਨੂੰ, ਕਿਉਂਕਿ ਆਪਣੇ ਕੋਲੇ ਥਰਮਲ ਪਲਾਂਟ ਹੋ ਗਏ, ਤਿੰਨ ਹੋ ਗਏ ਆਪਣੇ ਕੋਲੇ ਹੁਣ। ਗੋਇੰਦਵਾਲ ਸਾਹਿਬ ਵਾਲਾ ਵੀ ਖਰੀਦ ਲਿਆ ਆਪਾਂ, ਕੋਲੇ ਦੀ ਖਾਨ ਹੈ ਆਪਣੇ ਕੋਲੇ ਜਿਹੜੀ ਝਾਰਖੰਡ 'ਚ ਹੈ, ਆਪਣੇ ਕੋਲ ਕੋਲਾ ਵੀ ਆਮ ਹੈ। ਇਹ ਐਂ ਚੱਲੂ ਪੰਜਾਬ। ਮੈਂ ਇੱਕ ਗੱਲੋਂ ਧੰਨਵਾਦ ਕਰਨਾ ਚਾਹੁੰਦਾ ਕਿਸਾਨ ਵੀਰਾਂ ਦਾ। ਅੱਜ ਦੇ ਅੰਗਰੇਜ਼ੀ ਦੇ ਅਖਬਾਰਾਂ 'ਚ ਬਹੁਤ ਵੱਡੀ ਖਬਰ ਲੱਗੀ ਹੈ, ਤੁਹਾਨੂੰ ਮੈਂ ਹੁਣ ਦੱਸ ਦੇਣਾ ਚਾਹੁੰਦਾ। ਮੈਂ ਸਿਰਫ ਬੇਨਤੀ ਕੀਤੀ ਸੀ ਪਿਛਲੇ ਸਾਲ ਕਿ ਪੂਸਾ ਚੁਤਾਲੀ, ਜਿਹੜੀ ਪੂਸਾ ਚੁਤਾਲੀ ਜਿਹੜੀ ਕਿਸਮ ਹੈ ਝੋਨੇ ਦੀ, ਨਾ ਲਾਇਓ, ਉਹ ਇੱਕ ਸੌ ਬਵੰਜਾ ਤੋਂ ਪਚਵੰਜਾ ਦਿਨ ਲੈਂਦੀ ਹੈ ਪੱਕਣ 'ਚ।
ਤੁਸੀਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਪੀ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ ਲਾ ਲਓ, ਉਹ ਬਾਨਵੇਂ ਦਿਨ ਲੈਂਦੀ ਹੈ, ਯਾਨੀ ਕਿ ਸੱਠ ਦਿਨ ਘੱਟ ਦੋ ਮਹੀਨੇ। ਦੋ ਮਹੀਨੇ ਘੱਟ ਦਾ ਮਤਲਬ ਹੋ ਗਿਆ ਦੋ ਮਹੀਨੇ ਥੱਲੋਂ ਪਾਣੀ ਨਹੀਂ ਕੱਢਿਆ ਧਰਤੀ ਚੋਂ, ਦੋ ਮਹੀਨੇ ਬਿਜਲੀ ਦੀ ਬਚਤ ਹੋ ਗਈ। ਤੇ ਤੁਹਾਨੂੰ ਪਤਾ ਅੱਜ ਦੇ ਅਖਬਾਰ 'ਚ ਲਿਖਿਆ ਹੋਇਆ, ਟਾਈਮਜ਼ ਆਫ ਇੰਡੀਆ ਅਖਬਾਰ ਹੈ ਬਹੁਤ ਵੱਡਾ, ਅੱਜ ਦੇ ਅਖਬਾਰ 'ਚ ਲਿਖਿਆ ਕਿ ਭਗਵੰਤ ਮਾਨ ਦੀ ਇੱਕ ਸਲਾਹ ਨਾਲ ਤੇਤੀ ਪਰਸੈਂਟ ਲੋਕਾਂ ਨੇ ਪੂਸਾ ਚੁਤਾਲੀ ਦੀ ਬਜਾਏ ਪੀ ਆਰ ਇੱਕ ਸੌ ਛੱਬੀ ਲਾ ਲਈ, ਚਾਰ ਸੌ ਸਤੱਤਰ ਕਰੋੜ ਰੁਪਈਆ ਬਿਜਲੀ ਬੋਰਡ ਦਾ ਬਚ ਗਿਆ। ਪੰਜ ਸੌ ਬਿਲੀਅਨ ਕਿਊਬਿਕ ਵਾਟਰ, ਪੰਜ ਸੌ ਬਿਲੀਅਨ ਮਤਲਬ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਥੱਲੇ, ਕਿਉਂਕਿ ਦੋ ਮਹੀਨੇ ਆਪਾਂ ਪਾਣੀ ਫਿਰ ਕੱਢਿਆ ਨਹੀਂ। ਜੇ ਤੇਤੀ ਪਰਸੈਂਟ ਨਾਲ ਇੰਨਾ ਹੋ ਸਕਦਾ, ਜੇ ਆਪਾਂ ਉਹ ਨਾ ਹੀ ਲਾਈਏ ਯਾਰ, ਆਪਣੇ ਕੋਲ ਹੋਰ ਹੈਗੀਆਂ ਨੇ ਵੈਰਾਈਟੀਆਂ, ਪੀਏਯੂ ਨੇ ਕੱਢੀਆਂ ਨੇ, ਤੇ ਆਪਾਂ ਤਾਂ ਆਪਾਂ ਤਾਂ ਪਾਣੀ ਦਾ ਪੱਧਰ ਜਿਹੜਾ ਦੋ ਸਾਲ ਚ ਤਾਂ ਆ ਜਾਊਗਾ। ਦੇਖਿਓ ਤੁਸੀਂ ਆਪਣੇ ਨਲਕੇ ਚੱਲਦੇ, ਆਪਣੇ ਪੁਰਾਣੇ ਨਲਕੇ ਜਿਹੜੇ ਖੜ ਗਏ ਚੱਲਦੇ ਦੇਖਿਓ ਤੁਸੀਂ। ਥੋੜ੍ਹਾ ਜਿਹਾ ਧਿਆਨ ਦੇ ਲਈਏ ਆਪਾਂ ਬਸ। ਮੈਂ ਮੈਂ ਪਾਬੰਦੀ ਨਹੀਂ ਲਾਉਣੀ ਚਾਹੁੰਦਾ ਕਾਨੂੰਨ ਰਾਹੀਂ ਵੀ ਇਹਨੂੰ ਬੀਜੋ ਨਾ, ਮੈਂ ਤੁਹਾਨੂੰ ਕਹਿਣਾ ਹੀ ਚਾਹੁੰਦਾ, ਜਦੋਂ ਐਂ ਮੰਨ ਲੈਂਦੇ ਹੋ ਫਿਰ ਮੈਨੂੰ ਮੈਨੂੰ ਕਾਨੂੰਨ ਬਣਾਉਣ ਦੀ ਕੀ ਲੋੜ, ਜਦੋਂ ਮੇਰੀ ਗੱਲ ਐਂ ਮੰਨ ਲੈਂਦੇ ਹੋ ਤੁਸੀਂ। ਮੈਂ ਕਿਹੜਾ ਕੋਈ ਹਿੱਸਾ ਪਾਇਆ ਪੀ ਆਰ ਇੱਕ ਸੌ ਛੱਬੀ ਵਾਲਿਆਂ ਨਾਲ ਵੀ ਤੁਹਾਡੀ ਬਿਜਵਾ ਦੂੰਗਾ ਮੈਂ। ਮੈਂ ਤਾਂ ਇਹ ਕਹਿਣਾ ਧਰਤੀ ਦਾ ਪਾਣੀ ਵੀ ਬਚ ਜੂਗਾ, ਉਹਦਾ ਝਾੜ ਵੀ ਉਨਾ ਹੀ ਹੈ, ਐਫ ਸੀ ਆਈ ਲੈਂਦੀ ਵੀ ਹੈ, ਦਾਣਾ ਦਾਣਾ ਚੱਕਿਆ ਜਾਂਦਾ। ਇਹ ਐਂ ਚੱਲੂਗੀ ਸਰਕਾਰ ਤੁਹਾਨੂੰ ਪੁੱਛ ਪੁੱਛ ਕੇ। ਪਹਿਲਾਂ ਕਦੇ ਕਿਸੇ ਨੇ ਇਹੋ ਜਿਹਾ ਕੁਝ ਪੁੱਛਿਆ ਦੱਸਿਆ ਤੁਹਾਨੂੰ? ਪਤਾ ਹੀ ਨਹੀਂ ਸੀ ਉਹਨਾਂ ਨੂੰ, ਆਪ ਨੂੰ ਨਹੀਂ ਪਤਾ ਕੀ ਹੁੰਦਾ। ਉਹ ਮੈਂ ਬਿਜਲੀ ਵਾਲਿਆਂ ਨੂੰ ਕਿਹਾ, ਮੈਂ ਕਿਹਾ ਅੱਠ ਘੰਟਿਆਂ ਦਾ ਕਿੱਥੋਂ ਰੂਲ ਬਣਾਤਾ ਵੀ ਤੁਸੀਂ, ਵੀ ਅੱਠ ਘੰਟਿਆਂ 'ਚ ਬਿਜਲੀ ਠੀਕ ਹੋਈ, ਮੈਂ ਪਾਣੀ ਲੱਗ ਜਾਂਦਾ, ਉਹ ਵੀ ਅੱਠ ਘੰਟੇ ਟੁੱਟਵੇਂ ਦਿੰਦੇ ਹੋ ਤੁਸੀਂ, ਦੋ ਘੰਟੇ, ਫਿਰ ਦੋ ਘੰਟਿਆਂ ਦਾ ਬ੍ਰੇਕ, ਫੇਰ ਫੇਰ ਦੋ ਘੰਟੇ, ਫੇਰ ਫੇਰ ਇੱਕ ਘੰਟਾ ਕੱਟ ਲਿਆ, ਫੇਰ ਫੇਰ ਦੋ ਘੰਟੇ, ਉਸੇ ਕਿਆਰੇ 'ਚ ਹੀ ਚੱਲੀ ਜਾਂਦਾ। ਕਹਿੰਦੇ ਜੀ ਸੈਕਟਰੀ ਲੈਵਲ पे मीटिंग हुई थी, उसमें फैसला किया गया था। अच्छा, मैं क्या किस लेवल पे मीटिंग हुई थी? सेक्रेटरी लेवल पे। मैंने कहा नक्का लेवल पे मीटिंग हुई है कभी? कहते ये क्या होता है नाका? मैं कहा नाका नहीं नक्का, नक्का लेवल पे मीटिंग हुई है कभी? कहते ना। मैं नक्का, अगली मीटिंग नक्का लेवल पे करेंगे। कहते कहां होता है सर ये? ਮੈਂ ਕਿਹਾ ਆਹੀ ਤਾਂ ਪੰਗਾ ਹੈ। ਮੈਂ ਕਿਹਾ ਨੱਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਜਾਂਦਾ ਪਾਣੀ, ਉੱਥੇ ਬਹਿ ਕੇ ਤੁਹਾਨੂੰ ਮੈਂ ਪੁੱਛੂੰਗਾ ਅੱਠ ਘੰਟਿਆਂ 'ਚ ਹੋ ਜਾਊਗਾ ਕੰਮ, ਉਹ ਵੀ ਦੋ ਦੋ ਘੰਟੇ ਟੁੱਟਵੇਂ 'ਚ। ਮੈਂ ਕਿਹਾ ਤੁਸੀਂ ਗਿਆਰਾਂ ਬਾਰਾਂ ਘੰਟੇ ਬਿਜਲੀ ਲਗਾਤਾਰ ਦਿਓ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਆਪਣੀਆਂ ਵੱਟਾਂ ਤੋੜ ਲਿਓ ਕਿ ਬਿਜਲੀ ਹੈਗੀ ਹੈ ਪਾਣੀ ਲਾਈ ਜਾਊਂਗਾ ਮੈਂ। ਉਹ ਵੱਟਾਂ ਤਾਂ ਉਹਨੂੰ ਪੋਚਣੀਆਂ ਪੈਣਗੀਆਂ, ਉਹ ਬੰਦ ਕਰਕੇ ਜਾਊਗਾ ਮੋਟਰ, ਫਿਰ ਉਹ ਘਰੇ ਜਾਊਗਾ, ਅਗਲੇ ਦਿਨ ਫੇਰ ਬਾਰਾਂ ਘੰਟੇ ਦੇ ਦਿਓ, ਫਿਰ ਉਹ ਬੰਦ ਕਰਕੇ ਜਾਊਗਾ। ਤੁਸੀਂ ਦੇਖ ਲਿਓ, ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਤੁਸੀਂ ਕੀਤਾ ਨਾ ਇਹ ਤਜਰਬਾ, ਬੰਦ ਕਰਕੇ ਘਰੇ ਆਉਂਦੇ ਹੋ ਨਾ।
ਹਾਂ, ਕਿਉਂਕਿ ਮੈਂ ਉੱਥੋਂ ਆਇਆ ਜੀ, ਮੈਂ ਨੱਕਿਆਂ ਚੋਂ ਆਇਆ ਨਾ, ਆਹੀ ਫਰਕ ਹੈ ਨਾ, ਮੈਂ ਨੱਕਿਆਂ ਦਾ ਪੁੱਤ ਹਾਂ, ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ, ਆਹੀ ਤਾਂ ਫਰਕ ਹੈ ਬਸ। ਉਹਨਾਂ ਨੂੰ ਕੀ ਪਤਾ ਹੁਣ ਸੁਖਬੀਰ ਬਾਦਲ, ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ। ਉਹ ਕੀ ਉਹਦੀ ਘਰ ਵਾਲੀ ਦਾ ਹਰਸਿਮਰਤ ਕੌਰ, ਉਹ ਝਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ, ਉੱਤੇ ਹੜ੍ਹ ਆ ਗਏ ਸੀਗੇ ਤੇ ਐਮਪੀ ਆ ਉਹ, ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ। ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ, ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ, ਮੈਨੂੰ ਮੁਆਵਜ਼ਾ ਦਿਓ। ਹੁਣ ਉਹਨੂੰ ਵਿਚਾਰੀ ਨੂੰ ਕੀ ਪਤਾ ਵੀ ਕੀ ਹੁੰਦਾ ਇਹ। ਉਹਨੇ ਜਥੇਦਾਰ ਨੂੰ ਪੁੱਛ ਲਿਆ, ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕੁ ਦੀਆਂ ਵਿਕ ਜਾਂਦੀਆਂ ਨੇ? ਉਹ ਸਰਪੰਚ ਜਥੇਦਾਰ ਕਹਿੰਦਾ ਜੀ ਹਰੀਆਂ ਮਿਰਚਾਂ ਪੱਚੀ ਸੌ ਰੁਪਏ ਵਿਕ ਜਾਂਦੀਆਂ ਨੇ ਕੁਇੰਟਲ, ਲਾਲ ਵਿਕ ਜਾਂਦੀਆਂ ਸੱਤ ਅੱਠ ਹਜ਼ਾਰ ਰੁਪਏ। ਕਹਿੰਦੀ ਫਿਰ ਕਮਲੇ ਹੋ ਤੁਸੀਂ, ਹਰੀਆਂ ਕਿਉਂ ਬੀਜਦੇ ਹੋ, ਸਿੱਧੇ ਲਾਲ ਹੀ ਬੀਜਿਆ ਕਰੋ। ਲੈ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਹੀ ਲਾਲ ਹੁੰਦੀਆਂ ਨੇ, ਪਤਾ ਹੀ ਨਹੀਂ। ਗੰਨੇ ਵਾਲੇ ਚਲੇ ਗਏ ਸੁਖਬੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ, ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ। ਕਹਿੰਦੇ ਹਾਂ ਗਲਤ ਹੋ ਰਿਹਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ, ਫਿਰ ਐਂ ਦੱਬਣਾ ਐ। ਉਹ ਉਹਦੀਆਂ ਆ ਗਏ, ਕਹਿੰਦੇ ਛੱਡੋ ਪਰੇ, ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਹਾਂ ਆਪਾਂ। ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ। ਆਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ, ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ। ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜ੍ਹੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ, ਓਏ ਮੈਂ ਪਿਤਾ ਹੀ ਹਾਂ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਾਰਸ ਬਣਾ ਲਾਂਗੇ ਹੁਣ ਆਪਾਂ। ਸੋ ਇਹਨਾਂ ਇਹਨਾਂ ਨੂੰ ਹੁਣ ਕੀ ਪਤਾ। ਹੁਣ ਕਹਿੰਦੇ ਪੰਜਾਬ ਬਚਾਓ, ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਹਜੇ ਹੁਣੀ, ਹਜੇ ਹੁਣੀ ਤਾਂ ਬਚਾਇਆ ਥੋਥੋਂ। ਪੰਜਾਬ ਬਚਾਓ ਦੱਸੋ, ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ। ਹੁਣ ਟਿਕਟਾਂ ਨਹੀਂ ਲੈਂਦਾ ਕੋਈ। ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ, ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ, ਲੋਕਾਂ ਮੂਹਰੇ ਕਿਹੜੇ ਮੂੰਹ ਨਾਲ ਜਾਵਾਂਗੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ। ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ ਗੇਟ ਦੇ ਥੱਲੇ ਬਿਲ ਲਾਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਵੀ ਨਾ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ। ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ, ਆਹ ਹਾਲਤ ਹੋਈ ਹੈ।
ਇਹ ਤਾਂ ਤੁਸੀਂ ਹੋ ਸਾਨੂੰ ਜਿਹੜਾ ਪਿਆਰ ਦੇਈ ਜਾਂਦੇ ਹੋ, ਅਸੀਂ ਕਿਸਮਤ ਵਾਲਿਆਂ, ਕੋਈ ਪੁਰਾਣੇ ਜਨਮਾਂ ਦੇ ਕੋਈ ਪੁੰਨ ਨਹੀਂ ਸਾਹਮਣੇ ਨੇ ਜਿਹੜਾ ਇੱਥੇ ਬੈਠੇ ਹੋ। ਗੱਡੀ ਮੇਰੀ ਫੁੱਲਾਂ ਨਾਲ ਭਰ ਦਿੰਦੇ ਹੋ ਰੋਜ਼। ਮੈਨੂੰ ਦੋ ਤਿੰਨ ਪੈਟਰੋਲ ਪੰਪਾਂ ਤੇ ਖੜ ਕੇ ਪਹਿਲਾਂ ਫੁੱਲ ਕੱਢ ਕੇ ਆਪਦੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ। ਆ ਆ ਆ ਕਿਤੇ ਪਿਆਰ ਮਿਲਦਾ ਜੀ ਕਿਤੇ ਕਿਤੇ ਪੁਰਾਣੇ ਜਨਮਾਂ ਦੇ ਪੁੰਨੀ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਮੈਂ ਵੀ ਸੋਚਦਾ ਉਹਨਾਂ ਭਗਵੰਤ ਮਾਨਾ ਆ, ਦਲਜਿੰਦਰ ਦਿਆਲਪੁਰੀ ਮੁੰਡਾ ਬੈਠਾ, ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ। ਹੈ ਇਹ ਕਲਾਕਾਰ ਨੇ ਬਈ, ਆਪਣਾ ਆਪਣੇ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ। ਤਾੜੀਆਂ ਮਾਰੋ ਮੁੰਡੇ ਵਾਸਤੇ, ਹੈ ਨਾ? ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ 'ਚ ਗਾਉਂਦੇ ਰਹੇ ਹਾਂ ਕਈ। ਉਹ ਮੈਂ ਵੀ ਸੋਚਦਾ ਹੁੰਦਾ ਭਗਵੰਤ ਮਾਨਾ ਕਿੱਥੋਂ ਆ ਗਿਆ, ਕਿੱਥੇ ਤੱਕ ਪਹੁੰਚਾਤਾ ਲੋਕਾਂ ਨੇ, ਔਰ ਕਿੰਨਾ ਪਿਆਰ। ਪੱਗ ਦੇ ਵਿੱਚੋਂ ਅੱਧਾ ਕਿਲੋ ਫੁੱਲ ਨਿਕਲਦੇ ਨੇ ਸ਼ਾਮ ਨੂੰ ਪੱਗ ਚੋਂ ਜਦੋਂ ਜਾਨਾ ਮੈਂ। ਮੈਂ ਕਿਹਾ ਇੱਕ ਪਾਸੇ ਤਾਂ ਆਹ ਪਿਆਰ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਅਕਾਲੀ ਕਾਂਗਰਸੀ ਹੈ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ। ਆਹ ਹਾਲਤ ਹੈ ਇਹਨਾਂ ਦੀ ਜੀ, ਕੀ ਕਰੀਏ ਹੁਣ ਦੱਸੋ? ਆਹ ਤਾਂ ਗੱਲ ਸਹੀ ਹੈ ਨਾ, ਬਹੁਤ ਹੋ ਗਿਆ ਯਾਰ। ਐ ਕਿੰਨਾ ਕੁ ਖਾ ਲਓਗੇ ਤੁਸੀਂ ਪੰਜਾਬ ਨਾਲ ਲੈ ਜਾਓਗੇ? ਉਹ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ, ਕੋਈ ਚਿੱਠੀ ਲਿਖਾਈ ਫਿਰਦੇ ਹੋ ਧਰਮਰਾਜ ਤੋਂ ਵੀ ਤੁਹਾਡੇ ਪੈਸੇ ਨਾਲ ਆ ਜਾਣਗੇ। ਕਿਉਂ ਗਰੀਬਾਂ ਨੂੰ ਲੁੱਟੀ ਜਾਂਦੇ ਹੋ? ਕਿਉਂ ਲੋਕਾਂ ਦੇ ਚੁੱਲ੍ਹਿਆਂ ਦੀਆਂ ਅੱਗਾਂ ਖੋਹੀ ਜਾਂਦੇ ਹੋ? ਕਿਉਂ ਮਾਵਾਂ ਦੇ ਪੁੱਤ ਉਹਨਾਂ ਨੂੰ ਗਲਤ ਰਾਹ ਤੇ ਪਾਈ ਜਾਂਦੇ ਹੋ, ਬੁਰੀਆਂ ਸੰਗਤਾਂ 'ਚ ਪਾਈ ਜਾਂਦੇ ਹੋ? ਹਾਂ, ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਸਿੱਧਾ ਰਾਹ ਹੈ ਜੀ, ਕੋਈ ਬਾਈਪਾਸ ਨਹੀਂ ਹੈਗਾ, ਸਿੱਧਾ ਜਾਂਦਾ ਉੱਥੇ। ਇਹਨਾਂ ਨੇ ਬਦਦੁਆਵਾਂ ਹੀ ਲਈਆਂ ਨੇ ਹੁਣ ਹੁਣ ਫੇਰੀ ਜਾਣ, ਜੋ ਮਰਜ਼ੀ ਕਰਦੇ, ਭਾਂਡੇ ਮਾਂਜ ਸੇਵਾ ਕਰ ਲੈਣ, ਜੁੱਤੀਆਂ ਦੀ ਸੇਵਾ ਕਰ ਲੈਣ, ਲੋਕ ਮਾਫ ਨਹੀਂ ਕਰਦੇ ਜੀ। ਹੁਣ ਲੋਕਾਂ ਨੇ ਦੇਖ ਲਿਆ ਤੁਹਾਨੂੰ, ਬਹੁਤ ਧੰਨਵਾਦ ਤੁਹਾਡਾ। ਹੁਣ ਸਾਡਾ ਆਪਦਾ ਮੁੰਡਾ ਆ ਗਿਆ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਇਹਨਾਂ ਨੂੰ ਇਹ ਦੁੱਖ ਨਹੀਂ ਹੈਗਾ ਕਿ ਅਸੀਂ ਹਾਰ ਗਏ, ਇਹਨਾਂ ਨੂੰ ਇਹ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ ਤੇ ਐਮਐਲਏ ਕਿਉਂ ਬਣ ਗਿਆ, ਸ਼ੈਰੀ ਕਲਸੀ ਵਰਗੇ। ਇੱਥੇ ਤਾਂ ਅਸੀਂ ਬਣਦੇ ਹੁੰਨੇ ਆ। ਧੰਨਵਾਦ ਧੰਨਵਾਦ। ਪੜਾਸ ਹੈ, ਪੜਾਸ ਹੈ, ਕੋਈ ਨਹੀਂ ਕੋਈ ਨਹੀਂ, ਕੱਢ ਲਓ ਕੱਢ ਲਓ ਕੱਢ ਲਓ ਜੀ ਜੀ। ਬਹੁਤ ਬਹੁਤ ਮਿਹਰਬਾਨੀ ਬਜ਼ੁਰਗੋ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਉਹ ਬਜ਼ੁਰਗਾਂ ਨੇ ਕਿਹਾ। ਤਾੜੀਆਂ ਮਾਰੋ ਇਹਨਾਂ ਵਾਸਤੇ। ਜਦੋਂ ਲੋਕ ਆ ਜਾਣ ਨਾ ਮੂਹਰੇ, ਫੇਰ ਨਹੀਂ ਚੱਲਦਾ ਹੁੰਦਾ ਕੁਛ। ਲੋਕਾਂ ਦੀ ਨੇਰੀ ਮੂਹਰੇ ਕੁਛ ਨਹੀਂ ਖੜਦਾ। ਆ ਬਾਈ ਚ ਲੋਕਾਂ ਦੀ ਨੇਰੀ ਆਈ ਸੀ, ਸਿੱਧੂ, ਮਜੀਠੀਏ, ਭੱਠਲਾਂ, ਮਲੂਕੇ, ਕੈਪਟਨ, ਬਾਦਲ ਸਭ ਰੁੜ ਗਏ ਵਿੱਚ ਹੀ, ਪਤਾ ਨਹੀਂ ਲੱਗਾ ਕਿੱਧਰ ਗਏ।
ਇਹ ਨੇਰੀ ਮੂਹਰੇ ਕੁਝ ਨਹੀਂ ਖੜਦਾ ਹੁੰਦਾ, ਇਹ ਲੋਕਾਂ ਦੀ ਨੇਰੀ ਹੈ। ਜਿਹੜੀ ਹੁਣ ਸਰਕਾਰ ਬਣਾਉਣੀ ਆਪਾਂ ਉੱਪਰ ਦਿੱਲੀ, ਮੈਨੂੰ ਪੱਤਰਕਾਰ ਨੇ ਕੱਲ ਪੁੱਛਿਆ, कहते जो भ्रष्टाचार है देश में, इसने हमारा कितना नुकसान कर दिया होगा, अब तक भ्रष्टाचार की वजह से देश का कितना नुकसान हो गया होगा। ਮੈਂ ਦੱਸਿਆ, ਮੈਂ ਕਿਹਾ ਸਾਡੇ ਪਿੰਡ ਨਾ ਇੱਕ ਲਾਲਾ ਜੀ ਦੀ ਦੁਕਾਨ ਹੈ, ਉਹਦੇ ਨਾ ਚੋਰੀ ਹੋ ਗਈ ਰਾਤ ਨੂੰ, ਕੋਈ ਆਏ ਕੰਧ ਕੁੰਧ ਚ ਪਾੜ ਕੇ ਲੈ ਗਏ ਗੱਲਾ ਗੁੱਲਾ ਚੱਕ ਕੇ ਉਹਦਾ। ਚਲੋ ਅਗਲੇ ਦਿਨ ਨੂੰ ਉਹਨੇ ਪੰਚਾਇਤ ਚ ਲਿਖਾਤਾ ਪੁਲਿਸ ਚ, ਦੁਕਾਨ ਤਾਂ ਚਲਾਉਣੀ ਹੋਈ ਸੀ। ਲੋਹੜੀ ਵਾਲੇ ਦਿਨ ਸੀ ਜਨਵਰੀ ਦੇ, ਰਿਓੜੀਆਂ ਵਾਲੀ ਬੋਰੀ ਜੀ ਐ ਮੋੜ ਕੇ ਜੇ ਰੱਖ ਲਈ, ਗੱਚਕ ਵਾਲੀ ਰੱਖ ਲਈ ਐ ਹਨਾ, ਤਿਲਾਂ ਵਾਲੀ ਜੀ ਰੱਖ ਲਈ। ਲੋਕ ਪਤਾ ਲੈਣ ਆਉਣ ਲੱਗੇ ਵੀ ਕਸਤੂਰੀ ਤੇ ਚੋਰੀ ਹੋ ਗਈ, ਥੋੜਾ ਜਿਹਾ ਅਫਸੋਸ ਕਰਿਆ ਆਈਏ। ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਲਾਲਾ ਜੀ ਦੇ ਨਾਲ ਗੱਦੀ ਤੇ ਬਹਿ ਜਾ ਕਰੇ, ਦੋ ਕੁ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, ਲਾਲਾ ਜੀ ਬੜਾ ਮਾੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ? ਜਿਹੜਾ ਆਇਆ ਕਰੇ ਭਰਿਆ ਕਰੇ ਮੁੱਠੀ ਬੋਰੀਆਂ ਚੋਂ ਖਾ ਕੇ ਮੂੰਹ 'ਚ ਕਾ ਬੜਾ ਨੁਕਸਾਨ ਹੋਇਆ ਹੋਣਾ ਵੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਲਾਲਾ ਜੀ? ਪੌਣਾ ਪਿੰਡ ਆ ਗਿਆ ਜੀ, ਸਰਪੰਚ ਵੀ ਆ ਗਿਆ ਪਿੰਡ ਦਾ, ਉਹ ਕਿਤੇ ਗਿਆ ਹੋਇਆ ਸੀਗਾ, ਯਾਰ ਚੋਰੀ ਹੋ ਗਈ ਕਸਤੂਰੀ ਤੇ ਮੈਂ ਵੀ ਜਾਇਆ ਵਾਂ। ਸਰਪੰਚ ਨੇ ਵੀ ਮੂਰ ਜਾਂਦੇ ਜਾਂਦੇ ਨੇ ਗੱਚਕ ਵਾਲੀ ਬੋਰੀ ਚੋਂ ਚੱਕੀਆਂ ਚਾਰ ਪੰਜ ਗੱਚਕਾਂ ਜਿਹੀਆਂ ਗੁੜ ਦੀਆਂ, ਖਾਂਦਾ ਖਾਂਦਾ ਕਹਿੰਦਾ ਲਾਲਾ ਜੀ ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਂ ਕਿਹਾ ਚੱਲ ਜਾ ਕੇ ਆਵਾਂ, ਬੜਾ ਮਾੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ ਕਸਤੂਰੀ? ਕਸਤੂਰੀ ਕਹਿੰਦਾ ਕਹਿੰਦਾ ਸਰਪੰਚ ਸਾਹਿਬ ਪੌਣਾ ਪਿੰਡ ਤਾਂ ਪਤਾ ਲੈ ਗਿਆ, ਹਜੇ ਪੌਣਾ ਅੱਧਾ ਪੌਣਾ ਕੁ ਰਹਿੰਦਾ ਹੈ, ਉਹ ਵੀ ਆਉਣਗੇ। ਕਹਿੰਦਾ ਜਿਹੜਾ ਆਉਂਦਾ ਬਸ ਤੁਹਾਡੇ ਵਾਂਗੂ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਫਿਰ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਿਸਾਬ ਲਾਵਾਂਗੇ ਜੀ। ਕਹਿੰਦਾ ਉਹ ਮੈਂ ਕਿਹਾ ਹੁਣ ਨੁਕਸਾਨ ਤਾਂ ਹਜੇ ਦੇਸ਼ ਦਾ ਚੱਲੀ ਜਾਂਦਾ, ਇਹ ਤਾਂ ਜਦੋਂ ਕਿਤੇ ਕੇਜਰੀਵਾਲ ਹੋਰੀ ਪ੍ਰਧਾਨ ਮੰਤਰੀ ਬਣੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ। ਸੋ ਗੁਰਦਾਸਪੁਰ ਦਾ ਗਲਤ ਚੋਣ ਕਰਕੇ ਗੁਰਦਾਸਪੁਰ ਦਾ ਜਿੰਨਾ ਕੁ ਨੁਕਸਾਨ ਹੋ ਗਿਆ, ਘੱਟੋ ਘੱਟ ਉਹਦਾ ਤਾਂ ਆਪਾਂ ਇੱਕ ਜੂਨ ਨੂੰ ਰੋਕ ਸਕਦੇ ਹਾਂ, ਘੱਟੋ ਘੱਟ ਉਹਦੇ ਤਾਂ ਆਪਾਂ ਨੱਕਾ ਲਾਈਏ ਉਹ ਤੇ।